ਸਿੱਧੂ ਮੂਸੇਵਾਲੇ ਦੇ ਫੈਨ ਨੇ ਫੋਟੋ ਲਗਵਾ ਬਣਵਾ ਲਿਆ ਸੋਨੇ ਦਾ ਕ੍ਰੈਡਿਟ ਕਾਰਡ ਤੇ 45 ਦਾ ਸੋਨੇ ਦਾ ਤਿਆਰ ਕਰਵਾ ਲਿਆ ਅਸਲਾ। ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਆ ਤੇ ਦੋਨੇ ਪਾਸੇ ਦਿਖ ਰਹੀਆਂ ਫੋਟੋਆਂ, ਇੱਕ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਪਸੰਦੀਦਾ ਅਸਲਾ, ਜਿਸ ਦੀ ਗੱਲ ਸਿੱਧੂ ਨੇ ਆਪਣੇ ਗੀਤਾਂ ਦੇ ਵਿੱਚ ਕੀਤੀ ਹੈ, ਅਸਲਾ 45 ਬੋਰ ਦਾ, ਤੇ ਉਸ ਨੂੰ ਕਿਸੇ ਫੈਨ ਨੇ ਅਮਰੀਕਾ ਦੇ ਵਿੱਚ ਸੋਨੇ ਦਾ ਤਿਆਰ ਕਰਵਾਇਆ ਤੇ ਦੂਸਰੇ ਪਾਸੇ ਸਿੱਧੂ ਦੀ ਫੋਟੋ ਲਗਵਾ ਕੇ ਸੋਨੇ ਦਾ ਕ੍ਰੈਡਿਟ ਕਾਰਡ ਤਿਆਰ ਕਰਵਾਇਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨ ਕਿੰਨਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਤਾਂ ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਜਿੰਨੇ ਵੀ ਦੋਸਤ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਓ। ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਇਨਸਾਫ ਦੀ ਮੰਗ ਕਰਦੇ ਆ, ਪਰ ਰੋਜ਼ਾਨਾ ਨਵੀਂ ਦਾ ਨਵੀਂ ਇੱਕ ਚੀਜ਼ ਜਿਹੜੀ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮਿਲਦੀ ਹੈ। ਅੱਜ ਫੇਰ ਇਹ ਫੋਟੋ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗ ਫੈਲ ਰਹੀਆਂ ਕਿ ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ ਤੇ ਇਹੀ ਰੁਤਬਾ ਜੱਟ ਦਾ, ਜਿਹੜੇ ਹਵੇਲੀ ਦੇ ਵਿੱਚ ਆ ਕੇ ਫੈਨ ਭਾਵੁਕ ਹੁੰਦੇ ਨੇ, ਰੋਂਦੇ ਨੇ। ਇਸ ਦਾ ਕਾਰਨ ਇਹੀ ਹੈ ਕਿ ਸਿੱਧੂ ਦਿਲਾਂ ਦੇ ਵਿੱਚ ਵਸਦਾ ਹੈ ਤੇ ਇਸੇ ਤਰ੍ਹਾਂ ਵਸਦਾ ਰਹੂਗਾ। ਸਿੱਧੂ ਦੇ ਗੀਤ ਬਿੱਲਬੋਰਡ ਤੇ ਛਾਉਂਦੇ ਨੇ ਤੇ ਰੋਜ਼ਾਨਾ ਇੱਕ ਨਵੀਂ ਆਸ ਪਰਿਵਾਰ ਨੂੰ ਹੁੰਦੀ ਹੈ, ਫੈਨਸ ਨੂੰ ਹੁੰਦੀ ਹੈ ਕਿ ਅੱਜ ਇਨਸਾਫ ਮਿਲੂਗਾ, ਪਰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਪਰ ਸਿੱਧੂ ਦੇ ਫੈਨ ਆਪੋ ਆਪਣੇ ਤਰੀਕੇ ਦੇ ਨਾਲ ਸਿੱਧੂ ਨੂੰ ਸ਼ਰਧਾਂਜਲੀ ਦਿੰਦੇ ਨੇ। ਸਿੱਧੂ ਹਾਲਾਂਕਿ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਸਿੱਧੂ ਦੇ ਫੈਨਸ ਵੱਲੋਂ ਕੀਤੀਆਂ ਜਾ ਰਹੀਆਂ ਇਹ ਖਾਸ ਚੀਜ਼ਾਂ ਬਹੁਤ ਹੀ ਜ਼ਿਆਦਾ ਭਾਵੁਕ ਵੀ ਕਰਦੀਆਂ ਨੇ ਤੇ ਦਿਲ ਨੂੰ ਇੱਕ ਗੱਲ ਦੀ ਪਰਿਵਾਰ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਸਿੱਧੂ ਦੇ ਫੈਨ ਉਸ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ। ਸਿੱਧੂ ਮੂਸੇਵਾਲੇ ਦੇ ਗੀਤਾਂ ਦੇ ਵਿੱਚ ਵੀ ਅਸਲੇ ਦਾ ਜ਼ਿਕਰ ਜਦੋਂ ਆਇਆ ਸੀ ਤਾਂ ਸਿੱਧੂ ਨੇ ਜੋ 45 ਬੋਰ ਦਾ ਆਪਣਾ ਪਿਸਟਲ ਲਿਆ ਸੀ, ਉਸੇ ਦੇ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਫੈਨ ਨੇ ਆਪਣਾ ਜਿਹੜਾ ਪਿਸਟਲ ਹੈ ਉਹ ਸੋਨੇ ਦਾ ਤਿਆਰ ਕਰਵਾਇਆ ਤੇ ਕ੍ਰੈਡਿਟ ਕਾਰਡ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਫੋਟੋ ਲਗਵਾਈ ਹੈ ਤੇ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਰੇ ਤੋਂ ਪਰੇ ਨੇ ਦੋਸਤੋ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੋਇਆ ਇਕੱਠ, ਜਿਹੜੇ ਫੈਨ ਨੇ ਉਹ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਨੇ। ਆਪਣੇ ਦੁੱਖ ਦੇ ਨਾਲ ਇੱਕੋ ਹੀ ਗੱਲ ਪਰਿਵਾਰ ਨੂੰ ਕਹਿੰਦੇ ਨੇ ਕਿ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਆ। ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਡਿਜ਼ਾਈਨ ਹੈ, ਸੋਨੇ ਦਾ ਤਿਆਰ ਕਰਵਾਇਆ ਇਹ 45 ਬੋਰ ਦਾ ਪਿਸਟਲ ਤੇ ਦੂਸਰੇ ਪਾਸੇ ਇਹ ਕ੍ਰੈਡਿਟ ਕਾਰਡ ਜਿਸ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਫੋਟੋ ਲੱਗੀ ਆ ਤੇ ਲਿਖਿਆ 911 ਵਰਗਾ। ਸਿੱਧੂ ਮੂਸੇਵਾਲੇ ਦੀ ਫੋਟੋ ਤੇ ਸੋਨੇ ਦਾ ਬਣਾਇਆ ਕ੍ਰੈਡਿਟ ਕਾਰਡ ਇਹ ਸਿੱਧੂ ਮੂਸੇਵਾਲੇ ਦੇ ਫੈਨ ਨੇ ਕਰਵਾਇਆ। ਤੇ ਦੇਖ ਸਕਦੇ ਹੋ ਪਿਆਰ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਲਈ ਉਹ ਲਗਾਤਾਰ ਫੈਨਸ ਦਾ ਵੱਧਦਾ ਜਾ ਰਿਹਾ। ਸਿੱਧੂ ਮੂਸੇਵਾਲਾ ਅੱਜ ਸਾਡੇ ਵਿੱਚ ਨਹੀਂ, ਪਰ ਉਸ ਨੂੰ ਚਾਹਣ ਵਾਲੇ ਲਗਾਤਾਰ ਕੋਸ਼ਿਸ਼ਾਂ ਕਰਦੇ ਨੇ ਕਿ ਸਿੱਧੂ ਨੂੰ ਕਿਸੇ ਤਰੀਕੇ ਆਪਣੇ ਨਾਲ ਰੱਖਿਆ ਜਾਵੇ, ਸਿੱਧੂ ਨੂੰ ਆਪਣੀਆਂ ਯਾਦਾਂ ਦੇ ਵਿੱਚ ਪਰੋਇਆ ਜਾਵੇ। ਹਰ ਇੱਕ ਦਿਨ ਸਿੱਧੂ ਦਾ ਉਹੀ ਗੀਤ ਜੋ ਲਾਸਟ ਰਾਈਡ, ਉਸ ਨੂੰ ਫਿਰ ਤੋਂ ਫਿਰ ਦੁਹਰਾਉਂਦੇ ਸਿੱਧੂ ਦੇ ਫੈਨ ਬੜੇ ਭਾਵੁਕ ਹੁੰਦੇ ਨੇ, ਯਾਦ ਕਰਦੇ ਨੇ, ਹਵੇਲੀ ਪਹੁੰਚਦੇ ਨੇ, ਥਾਰ ਨੂੰ ਦੇਖਦੇ ਆ, 911 ਨੂੰ ਦੇਖਦੇ ਆ ਤਾਂ ਇੱਕੋ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਕਾਸ਼ ਸਿੱਧੂ ਮੂਸੇਵਾਲਾ ਵਾਪਸ ਆ ਜਾਵੇ ਤੇ ਫਿਰ ਤੋਂ ਉਹੀ ਗੀਤ, ਫਿਰ ਤੋਂ ਉਹੀ ਗੱਲਾਂ, ਫਿਰ ਤੋਂ ਉਹੀ ਧੁਨ ਅਣਖਾਂ ਦੀ ਜਿਹੜੀ ਹੈ ਵੱਜਣੀ ਸ਼ੁਰੂ ਹੋ ਜਾਵੇ। ਸਿੱਧੂ ਮੂਸੇਵਾਲਾ ਉਹ ਹੀਰਾ ਜਿਸ ਨੇ ਮੂਸੇ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ ਤੱਕ ਰੌਸ਼ਨ ਕਰ ਦਿੱਤਾ ਤੇ ਪਿੰਡ ਮੂਸੇ ਆਉਂਦੇ ਨੇ ਗੋਰੇ ਕਾਲੇ ਸ਼ੂਟਿੰਗ ਕਰਨ ਦੇ ਲਈ। ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਸਟੈਫ ਲੰਡਨ ਪਿੰਡ ਮੂਸੇ ਪਹੁੰਚਦੀ ਆਪਣੇ ਗੀਤ ਦੀ ਸ਼ੂਟਿੰਗ ਕਰਨ ਦੇ ਲਈ। ਤਾਂ ਦੇਖ ਸਕਦੇ ਹੋ ਭਾਰੀ ਇਕੱਠ ਹਵੇਲੀ ਦੇ ਵਿੱਚ ਹੋ ਜਾਂਦਾ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਇੱਕੋ ਹੀ ਗੱਲ ਬਾਰ-ਬਾਰ ਸਰਕਾਰ ਅੱਗੇ ਕਰਦੇ ਆ ਕਿ ਜਿਸ ਨੇ ਇੰਨਾ ਨਾਮ ਰੌਸ਼ਨ ਕੀਤਾ ਉਸ ਨੂੰ ਇਨਸਾਫ ਤਾਂ ਦੇ ਦਿਓ, ਉਸ ਦੇ ਪਰਿਵਾਰ ਨੂੰ ਇਨਸਾਫ ਤਾਂ ਦੇ ਦਿਓ। ਹਵੇਲੀ ਦੇ ਵਿੱਚ ਭਾਰੀ ਇਕੱਠ ਗਵਾਹੀ ਭਰਦਾ ਕਿ ਸਿੱਧੂ ਮੂਸੇਵਾਲੇ ਦੇ ਫੈਨ ਉਸ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ। ਤਾਂ ਦੋਸਤੋ, ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਜਿੰਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਉਹ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਆ ਕਰੋ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਜਦੋਂ ਹੈਸ਼ਟੈਗ ਟ੍ਰੈਂਡਿੰਗ ਦੇ ਵਿੱਚ ਆਉਂਦਾ ਤਾਂ ਸਰਕਾਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਦੀ ਹੈ ਕਿ ਇੱਕ ਇਨਸਾਫ ਅਧੂਰਾ ਹੈ ਉਸ ਕਲਾਕਾਰ ਦਾ ਜਿਸ ਨੇ ਆਪਣੀ ਮਿਹਨਤ ਸਦਕਾ ਬਿਲਬੋਰਡ ਤੇ ਨਾਂ ਪਹੁੰਚਾਇਆ ਤੇ ਮੂਸੇ ਦਾ ਨਾਂ ਰੌਸ਼ਨ ਕੀਤਾ, ਤਾਂ ਹੀ ਗੋਰੇ ਕਾਲੇ ਆ ਕੇ ਇੱਥੇ ਸ਼ੂਟਿੰਗਾਂ ਕਰਦੇ ਨੇ। ਤਾਂ ਕਿਤੇ ਨਾ ਕਿਤੇ #JusticeForSidhuMoosewala ਤੁਹਾਡੇ ਲਿਖਣ ਨਾਲ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਗੁਹਾਰ ਜਿਹੜੀ ਆ ਸਰਕਾਰਾਂ ਤੱਕ ਪਹੁੰਚ ਸਕਦੀ ਆ। ਤਾਂ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਤੁਸੀਂ ਕੀ ਕਹੋਗੇ, ਉਹ ਵੀ ਜਰਾ ਕਮੈਂਟ ਕਰਕੇ ਜਰੂਰ ਦਿਓ ਆਪਣੀ ਰਾਏ ਕਿ ਜਿਸ ਫੈਨ ਵੱਲੋਂ ਇਹ 45 ਬੋਰ ਦਾ ਸੋਨੇ ਦਾ ਪਿਸਟਲ ਅਤੇ ਕ੍ਰੈਡਿਟ ਕਾਰਡ ਤਿਆਰ ਕਰਵਾਇਆ ਗਿਆ, ਉਸ ਲਈ ਤੁਸੀਂ ਕੀ ਕਹੋਗੇ? ਤਾਂ ਜੋ ਵੀ ਚੈਨਲ ਤੇ ਨਵੇਂ ਨੇ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ। ਤਾਂ ਦੇਖ ਸਕਦੇ ਹੋ ਤੁਸੀਂ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਜਿਹੜਾ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮਿਲਣ ਦੇ ਲਈ ਇੱਕੋ ਹੀ ਉਡੀਕ ਦੇ ਵਿੱਚ ਲੱਗਿਆ ਕਿ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ, ਉਹਨਾਂ ਨੂੰ ਜਸਟਿਸ ਦੀ ਮੰਗ ਜਿਹੜੀ ਹੈ ਉਹ ਲੜਾਈ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਕੋ ਹੀ ਗੱਲ ਕਹਿਣੀ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ ਤੇ।